ਲੋ ਜੀ, ਅੱਜ ਅਸੀਂ ਇੱਕ ਵਾਰੀ ਫੇਰ ਤੁਹਾਨੂੰ ਅਸੀਂ ਨਵੀਂ ਅਪਡੇਟ ਮੰਡ ਦੀ, ਮੰਡ ਏਰੀਏ ਦੀ ਅਪਡੇਟ ਤੁਹਾਨੂੰ ਅਸੀਂ ਦੇਣ ਜਾ ਰਹੇ ਹਾਂ, ਜਿੱਥੇ ਬਿਆਸ ਦਰਿਆ ਦੀ ਗੱਲ ਕੀਤੀ ਜਾਏ ਤੇ ਬਿਆਸ ਦਰਿਆ ਦਾ ਪਾਣੀ ਜਿਹੜਾ ਇਸ ਮੰਡ ਖੇਤਰ ਦੇ ਵਿੱਚ ਆ ਚੁੱਕਾ ਵਾ। ਕਾਫੀ ਪਾਣੀ ਜਿਹੜਾ ਆਪਾਂ ਕਹਿ ਸਕਦੇ ਹਾਂ, ਇਹ ਕੱਲ੍ਹ ਸਾਡੇ ਸੁਣਨ ਚ ਆ ਰਿਹਾ ਕਿ ਪਾਣੀ ਦਾ ਥੋੜ੍ਹਾ ਰੁਝਾਨ ਜਿਹੜਾ ਘਟਿਆ, ਪਰ ਦੇਖਿਆ ਜਾਵੇ ਤਾਂ ਹੁਣ ਅੱਜ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਅੱਜ ਪਾਣੀ ਜਿਹੜਾ ਤੁਸੀਂ ਦੇਖ ਸਕਦੇ ਹੋ, ਵੱਟਾਂ ਦੇ ਉੱਤੋਂ ਥਾਣੀ ਪਾਣੀ ਜਿਹੜਾ ਆ ਰਿਹਾ, ਤੁਸੀਂ ਦੇਖ ਸਕਦੇ ਹੋ। ਇਹ ਪਾਣੀ ਦੇ ਹਾਲਾਤ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ ਮੰਡ ਖੇਤਰ ਤੋਂ। ਇਹ ਇਸ ਟਾਈਮ ਆਪਾਂ ਰੱਬ ਰਾਈਆਂ ਮੰਡ 'ਚ ਖੜ੍ਹੇ ਹਾਂ ਤੇ ਆਹ ਤੁਸੀਂ ਦੇਖ ਸਕਦੇ ਹੋ ਪਾਣੀ ਕਿੱਦਾਂ ਵੱਟਾਂ ਤੋਂ ਉੱਪਰ ਥਾਣੀ ਪਾਣੀ ਜਿਹੜਾ ਜਾ ਰਿਹਾ, ਮਾਰੋ ਮਾਰ ਤੁਸੀਂ ਦੇਖ ਸਕਦੇ ਹੋ। ਇਹ ਮੰਡ ਖੇਤਰ ਆ ਜੀ, ਦੂਰ ਦੂਰ ਜਿੱਥੇ ਤੱਕ ਤੁਹਾਡੀ ਨਿਗਾਹ ਜਾ ਰਹੀ ਆ, ਆਹ ਤੁਸੀਂ ਦੇਖ ਸਕਦੇ ਹੋ ਸਾਰੀਆਂ ਮੋਟਰਾਂ, ਕਿਸਾਨ ਵੀਰਾਂ ਦੀਆਂ ਮੋਟਰਾਂ ਜਿਹੜੀਆਂ ਲੱਗੀਆਂ ਹੋਈਆਂ ਮੰਡ ਖੇਤਰ ਦੇ ਵਿੱਚ। ਜੇ ਝੋਨੇ ਦੀ ਫਸਲ ਦੀ ਗੱਲ ਕੀਤੀ ਜਾਵੇ ਤਾਂ ਝੋਨੇ ਦੀ ਫਸਲ ਤੁਸੀਂ ਦੇਖ ਸਕਦੇ ਹੋ ਤੇ ਪਾਣੀ ਦੀ ਆਵਾਜ਼ ਤੁਹਾਨੂੰ ਸੁਣਦੀ ਹੋਵੇਗੀ। ਆ ਤੁਸੀਂ ਦੇਖ ਸਕਦੇ ਹੋ ਪਾਣੀ ਜਿਹੜਾ ਵੱਟਾਂ ਤੋਂ ਉੱਪਰ ਥਾਣੀ ਪਾਣੀ ਜਿਹੜਾ ਜਾ ਰਿਹਾ ਵਾ। ਇਹ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪਾਣੀ ਜਿਹੜਾ ਮਾਰੋ ਮਾਰ ਇਹ ਚੱਲ ਰਿਹਾ ਵਾ ਇੱਥੇ, ਤੁਸੀਂ ਦੇਖ ਸਕਦੇ ਹੋ। ਇਹ ਮੰਡ ਖੇਤਰ ਤੋਂ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਆਪਾਂ ਗੱਲਬਾਤ ਵੀ ਕਰਾਂਗੇ, ਜਿਨ੍ਹਾਂ ਕਿਸਾਨ ਵੀਰਾਂ ਦੇ ਮੰਡ ਖੇਤਰ ਦੇ ਵਿੱਚ ਡੇਰੇ ਸੀ, ਉਹਨਾਂ ਨੇ ਦੱਸਿਆ ਕਿ ਸਾਡੇ ਜਿਹੜੇ ਡੰਗਰ ਪਸ਼ੂ ਆ ਸਾਰੇ ਇਸ ਧੁੱਸੀ ਬੰਨ੍ਹ ਦੇ ਉੱਤਰ ਲੈ ਕੇ ਆਏ ਨੇ। ਉੱਤੇ ਕਿਸਾਨ ਵੀ ਬੈਠੇ ਨੇ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਜਿਨ੍ਹਾਂ ਦੇ ਇਹ ਖੇਤੀਬਾੜੀ ਦੇ ਕਿੱਤੇ ਦੇ ਨਾਲ ਜਿਹੜੇ ਜੁੜੇ ਹੋਏ ਨੇ। ਤੇ ਆਹ ਪਾਣੀ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਮੰਡ ਖੇਤਰ ਤੋਂ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿੰਨਾ ਕਿੰਨਾ ਪਾਣੀ ਜਿਹੜਾ ਹੁਣ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਪਾਣੀ ਜਿਹੜਾ ਕਾਫੀ ਜਿਹੜਾ ਵਧਣ ਦੇ ਆਸਾਰ ਜਿਹੜੇ ਸਾਨੂੰ ਨਜ਼ਰ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ ਪਾਣੀ ਜਿਹੜਾ ਮਾਰੋ ਮਾਰ ਵੱਟਾਂ ਉੱਤਰ ਜਾ ਰਿਹਾ। ਤੇ ਆਓ ਆਪਾਂ ਹੁਣ ਗੱਲਬਾਤ ਵੀ ਕਰਾਂਗੇ ਜਿਹੜੇ ਧੁੱਸੀ ਬੰਨ੍ਹ ਦੇ ਉੱਤੇ ਜਿਹੜੇ ਕਿਸਾਨ ਆਪਣੇ ਪਸ਼ੂਆਂ ਨੂੰ ਲੈ ਕੇ ਆਏ ਨੇ ਤੇ ਇੱਥੇ ਹੀ ਜਿਹੜੇ ਪਸ਼ੂ ਰੱਖੇ ਹੋਏ ਨੇ ਧੁੱਸੀ ਬੰਨ੍ਹ ਦੇ ਉੱਤੇ। ਤੇ ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੇ ਅੱਜ ਦੇ ਪਾਣੀ ਦੀ ਗੱਲ ਕੀਤੀ ਜਾਵੇ ਤਾਂ ਮੰਡ ਖੇਤਰ ਦੇ ਵਿੱਚ ਪਾਣੀ ਦੇ ਆਸਾਰ ਜੋ ਦਿਨ ਪ੍ਰਤੀ ਦਿਨ ਜਿਹੜੇ ਕਦੀ ਵੱਧ ਜਾਂਦੇ, ਕਦੀ ਘਟ ਜਾਂਦੇ। ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਹਿਣਾ ਚਾਹੋਗੇ ਇਸ ਟਾਈਮ ਜੇ ਆਪਾਂ ਮੰਡ ਖੇਤਰ ਦੀ ਗੱਲ ਕੀਤੀ ਜਾਵੇ, ਕਾਫੀ ਪਾਣੀ ਦੇ ਨਾਲ ਕਾਫੀ ਕਿਸਾਨ ਵੀਰਾਂ ਦੀਆਂ ਫਸਲਾਂ ਦਾ ਨੁਕਸਾਨ ਹੋ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਕਿੰਨੀ ਕੁ ਫਸਲ ਜਿਹੜੀ ਆ ਤੁਹਾਡੀ ਪਾਣੀ ਦੀ ਲਪੇਟ ਵਿੱਚ ਆ ਚੁੱਕੀ ਹੈ, ਮੰਡ ਖੇਤਰ ਦੀ ਗੱਲ ਕੀਤੀ ਜਾਵੇ?
ਭਾਜੀ, ਪਹਿਲਾਂ ਤਾਂ ਤੁਹਾਡਾ ਧੰਨਵਾਦ ਜਿਹੜਾ ਤੁਸੀਂ ਆਣ ਕੇ ਸਾਡੀ ਸਾਰ ਲੈਂਦੇ ਪਏ ਹੋ। ਉੱਤੋਂ ਜੇ ਭਾਜੀ ਗੱਲ ਆਪਾਂ ਕਰੀਏ ਝੋਨੇ ਦੀ, ਝੋਨੇ ਦੀ ਘੱਟੋ ਘੱਟ ਨਹੀਂ ਤੇ ਇੱਥੇ 2000 ਦੇ ਏਕੜ ਦੇ ਹਿਸਾਬ ਨਾਲ ਜਿਹੜੀ ਆ ਫਸਲ ਜਿਹੜੀ ਖਰਾਬ ਹੋ ਚੁੱਕੀ ਆ। ਤੇ ਬਾਕੀ ਜਿੱਦਾਂ ਲਗਾਤਾਰ ਪਾਣੀ ਵੱਧਦਾ ਕਦੀ ਘਟਦਾ, ਅੱਜ ਫਿਰ ਪਾਣੀ ਦਾ ਲੈਵਲ ਜਿਹੜਾ ਫੁੱਟਾਂ ਦੇ ਹਿਸਾਬ ਨਾਲ ਵੱਧਦਾ ਪਿਆ। ਜੇ ਇਹਦੇ ਹਿਸਾਬ ਨਾਲ ਵੱਧਦਾ ਰਿਹਾ, ਜਿਹੜਾ ਫਸਲ ਥੋੜ੍ਹੀ ਬਹੁਤੀ ਬਚੀ ਦੀਂਹਦੀ ਪਈ ਆ, ਆਹ ਵੀ ਸਵੇਰ ਤੱਕ ਜਿਹੜੀ ਡੁੱਬਣ ਨੂੰ ਤਿਆਰ ਹੋ ਜਾਊਗੀ। ਤੇ ਜੇ ਆਪਾਂ ਗੱਲ ਕਰੀਏ ਹੋਰ, ਚਾਰਾ ਜਿੰਨਾ ਹੈਗਾ ਸਾਰਾ ਹੀ ਖਰਾਬ ਹੋ ਚੁੱਕਾ ਆਪਣਾ। ਹਾਂਜੀ, ਹਾਂਜੀ।
ਪਾਣੀ ਘਟਣ ਦੇ ਆਸਾਰ ਤੁਹਾਨੂੰ ਲੱਗੇ ਪਿੱਛੇ?
ਨਹੀਂ ਭਾਜੀ, ਆਸਾਰ ਅਜੇ ਕੋਈ ਨਹੀਂ ਦੀਂਹਦਾ ਪਿਆ, ਦਿਨੋਂ ਦਿਨ ਪਾਣੀ ਵੱਧਦਾ ਪਿਆ ਵਾ। ਕਿਉਂਕਿ ਪਿੱਛੇ ਲਗਾਤਾਰ ਬਾਰਿਸ਼ ਹੁੰਦੀ ਪਈ ਆ, ਪੌਂਗ ਡੈਮ 'ਚ ਪਾਣੀ ਲਗਾਤਾਰ ਹੀ ਛੱਡਣ ਦੀ ਸੰਭਾਵਨਾ ਹੈਗੀ ਆ।
ਕਿੰਨੇ ਕੁ ਕਿਸਾਨ ਵੀਰ ਇਸ ਟਾਈਮ ਧੁੱਸੀ ਬੰਨ੍ਹ ਦੇ ਉੱਤੇ ਬੈਠੇ ਹੋਏ ਆ, ਜਿੱਦਾਂ ਜਿਨ੍ਹਾਂ ਦੇ ਡੇਰੇ ਸੀ ਮੰਡ ਖੇਤਰ ਦੇ ਵਿੱਚ?
ਭਾਜੀ, ਜਿੰਨੇ ਡੇਰੇ ਹੈਗੇ ਆ, ਸਾਰਿਆਂ ਦੇ ਡੰਗਰ ਜਿੰਨੇ ਆ ਬਾਹਰ ਕੱਢੇ ਗਏ ਆ। ਇੱਕ ਅੱਧਾ ਹੈਗਾ ਜਿਹੜਾ ਟੱਬਰ ਉੱਥੇ ਘਰ ਹੈਗਾ ਵਾ, ਜਿਨ੍ਹਾਂ ਦੇ ਨਹੀਂ ਹੈਗੇ ਉੱਥੇ ਵਿੱਚ ਹੀ ਆ, ਜਿਨ੍ਹਾਂ ਦਾ ਥਾਂ ਉੱਚਾ ਵਾ।
ਕਹਿੰਦੇ ਕੱਲ੍ਹ ਤੇ ਤੁਸੀਂ ਡੰਗਰ ਆਪਣੇ ਲੈ ਗਏ ਸੀ, ਜਿੱਦਾਂ ਕਿ ਪਤਾ ਲੱਗਾ ਕਿ ਹਾਂ ਵੀ ਪਾਣੀ ਘਟ ਗਿਆ ਜਾਂ ਲੱਥ ਗਿਆ ਵਾ।
ਹੁਣ ਚੱਕਰ ਭਾਜੀ ਆਹ ਵਾ, ਜਿੱਦਾਂ ਮੰਨ ਲਓ ਲੈ ਗਏ, ਹੁਣ ਇੱਥੇ ਵੀ ਪਾਉਣ ਵਾਸਤੇ ਕੋਈ ਪ੍ਰਸ਼ਾਸਨ ਨੇ ਕੋਈ ਚੀਜ਼ ਨਹੀਂ ਦੇ ਕੇ ਅਜੇ ਤੱਕ, ਨਾ ਤੂੜੀ ਆ, ਨਾ ਇੱਥੇ ਹਰਿਆ ਵਾ, ਨਾ ਕੋਈ ਚੀਜ਼ ਚੋਕਰ, ਕੋਈ ਚੀਜ਼ ਨਹੀਂ ਪਹੁੰਚਦੀ ਪਈ। ਜੇ ਮੰਨ ਲਓ
ਤੁਸੀਂ ਬੈਠੇ ਹੋ, ਪੱਲਿਓਂ ਪਾਉਂਦੇ ਸਭ ਕੁਛ।
ਹਾਂਜੀ ਹਾਂਜੀ, ਪੱਲਿਓਂ ਪਾਉਂਦੇ ਪਏ, ਜਾਂ ਇੱਥੇ ਕੋਈ ਚੀਜ਼ ਪਹੁੰਚਦੀ ਹੋਵੇ ਤੇ ਬੰਦਾ ਬੈਠਾ ਵੀ ਚੰਗਾ ਲੱਗਦਾ ਹਨਾ। ਹੁਣ ਮੰਨ ਲਓ ਘਰ ਜਾ ਕੇ ਕੋਈ ਤੂੜੀ ਪਾਵਾਂਗੇ, ਇਕੱਲੀ ਤੂੜੀ ਪਾ ਕੇ ਹੁਣ ਸਾਰਨਾ ਤੇ ਪੈਣਾ, ਮੰਨ ਲਓ ਕੋਈ ਚੀਜ਼ ਬਚੀ ਤਾਂ ਹੈ ਨਹੀਂ। ਇਹਦਾ ਕਰਕੇ ਹੁਣ ਜਾਂ ਤਾਂ ਪ੍ਰਸ਼ਾਸਨ ਨੂੰ ਸਾਰ ਤਾਂ ਲੈਣੀ ਚਾਹੀਦੀ ਆ।
ਜਿੱਥੇ ਤੁਸੀਂ ਰਹਿੰਦੇ ਸੀ, ਜਿੱਥੇ ਤੁਹਾਡਾ ਡੇਰਾ ਸੀ ਜਾਂ ਤੁਹਾਡਾ ਘਰ ਸੀ ਉੱਥੇ ਕਿ ਜਾਂ ਤੁਸੀਂ ਡੇਰਾ ਵਾ?
ਨਹੀਂ ਨਹੀਂ ਜੀ, ਆਪਣਾ ਘਰ ਉੱਥੇ ਪੱਕਾ ਹੀ ਹੈ ਜੀ।
ਘਰ ਦੇ ਵਿੱਚ ਹੀ ਡੰਗਰ ਰੱਖੇ ਸੀ?
ਹਾਂਜੀ ਹਾਂਜੀ, ਘਰ ਦੇ ਵਿੱਚ ਹੀ ਹੈ ਜੀ।
ਮੌਕਾ ਦੇਖਣ ਗਏ ਹੋ ਤਾਂ ਤੁਹਾਨੂੰ ਮਿਲਿਆ ਜਾਣ ਦਾ?
ਨਹੀਂ ਨਹੀਂ ਜੀ। ਅਸੀਂ ਆਪ।
ਕਿੰਨੀ ਕੁ ਦੂਰੀ ਤੇ ਇਸ ਟਾਈਮ ਇੱਥੋਂ ਤੁਹਾਡਾ ਘਰ ਜਾਂ ਆਪਣਾ ਡੇਰਾ ਵਾ?
ਇੱਥੋਂ ਕਿਲੋਮੀਟਰ ਦੇ ਹਿਸਾਬ ਨਾਲ ਹੋਊਗਾ ਜੀ।
ਅੱਛਾ।
ਹਾਂਜੀ ਹਾਂਜੀ, ਉਹ ਆਪਣੀ ਕੋਠੀ ਹੈ ਸਾਹਮਣੇ ਤੇ।
ਉਹ ਚਿੱਟੀ ਕੋਠੀ ਤੁਹਾਡੀ ਹੈ?
ਹਾਂਜੀ ਹਾਂਜੀ, ਰੋਜ਼ ਸਾਨੂੰ ਪਾਣੀ ਦੇ ਵਿੱਚ ਆਉਣਾ ਜਾਣਾ ਪੈਂਦਾ ਵਾ।
ਕਿਹੜਾ ਲੱਗਦਾ, ਆਹੀ ਲੱਗਦਾ?
ਹਾਂਜੀ, ਆਹ ਰਾਹ ਲੱਗਦਾ, ਉਧਰ ਮੇਨ ਰਾਹ ਇੱਕ ਲੱਗਦਾ, ਪਰ ਉਹ ਅਜੇ ਤੱਕ ਗੁਰਦੁਆਰਾ ਵੀ ਸਾਡੇ ਬਣਿਆ ਪਿਆ, ਪਰ ਅੱਜ ਤੱਕ ਸਰਕਾਰ ਨੇ ਨਾ ਕਿਸੇ ਐਮਐਲਏ ਨੇ ਅਜੇ ਤੱਕ ਉਹ ਰਾਹ ਦੀ ਨਾ ਸਾਰ ਲਈ ਆ, ਨਾ ਅਜੇ ਤੱਕ ਉਹ ਸੜਕ ਹੀ ਬਣ ਸਕੀ ਆ।
ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮੰਡ ਰਾਪੋ ਰਾਈਆਂ ਤੋਂ ਬੋਲ ਰਹੇ ਹਾਂ ਜੀ। 20 ਕਿੱਲੇ ਝੋਨੇ ਮੇਰੇ ਆ ਪਾਣੀ ਦੇ ਵਿੱਚ ਡੁੱਬੇ ਆ ਜੀ।
ਅੱਛਾ ਜੀ।
ਤੇ ਬਹੁਤ ਜ਼ਿਆਦਾ ਨੁਕਸਾਨ ਹੋਣ ਡਿਆ, 5-5 ਫੁੱਟ ਪਾਣੀ ਆਇਆ ਝੋਨਿਆਂ ਵਿੱਚ।
ਤੁਹਾਡੀ ਆਪਣੀ ਮਾਲਕੀ ਸੀ ਜਾਂ ਠੇਕੇ?
ਨਹੀਂ, ਇਹ ਠੇਕੇ ਤੇ ਆ ਜੀ ਮੇਰੇ ਕੋਲ 20 ਕਿੱਲੇ।
ਠੀਕ ਹੈ।
ਮਾਲਕ ਮੇਰੇ ਦੂਜੇ ਪਾਸੇ ਆ ਤੇ ਮੇਰੇ 20 ਕਿੱਲੇ ਠੇਕੇ ਤੇ ਆ ਸਾਡੇ।
ਇਹ ਪਸ਼ੂ ਫਿਰ ਉੱਥੇ?
ਪਸ਼ੂ ਸਾਡੇ ਚਲੋ ਲਾਗੇ ਬਾਹਰ ਮਕਾਨ ਹੈਗਾ, ਪਸ਼ੂ ਸਾਡੇ ਬਚੇ ਆ, ਬਾਕੀ ਭਰਾਵਾਂ ਸਾਡੇ ਬਹੁਤ ਨੁਕਸਾਨ ਆ। ਸਾਰੇ ਮੰਡ ਚੋਂ ਆਏ ਆ, ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਆ।
ਤੁਹਾਡੇ 20 ਕਿੱਲੇ ਪੈਲੀ ਜਿਹੜੀ ਇਸ ਟਾਈਮ
ਇੱਥੇ ਆ ਜਿੱਥੇ ਪਾਣੀ ਵਗਣ ਡਿਆ, ਇੱਥੇ ਮੇਰੀ ਪੈਲੀ ਆ।
ਇਹ ਪੈਲੀ ਤੁਹਾਡੀ ਹੈ?
ਇਹ ਪੈਲੀ ਠੇਕੇ, ਹਾਂ, ਇਹ ਪੈਲੀ ਠੇਕੇ ਤੇ ਮੇਰੇ ਕੋਲ ਹੈ। ਜਿੱਥੇ ਆਪਾਂ ਖੜੇ ਆ, ਪੈਲੀ ਮੇਰੇ ਕੋਲ ਹੈ ਠੇਕੇ।
ਕੀ ਕਹਿਣਾ ਚਾਹੋਗੇ, ਬਿਆਸ ਦਰਿਆ ਦਾ ਪਾਣੀ ਜਿਹੜਾ ਮਾਰੋ ਮਾਰ ਦਿਨ ਪਰ ਦਿਨ ਜਿਹੜਾ ਵੱਧਦਾ ਨਜ਼ਰ ਆ ਰਿਹਾ, ਕੀ ਕਿੰਨੀ ਕੁ ਖੇਤ ਸੀ ਤੁਹਾਡੀ, ਕਿੰਨੇ ਖੇਤ ਸੀ ਮੰਡ ਖੇਤਰ ਦੇ ਵਿੱਚ? ਕਿੰਨਾ ਕੁ ਨੁਕਸਾਨ?
ਸਾਡੇ ਭਾਜੀ 20 ਖੇਤ ਖਤਮ ਹੋ ਗਏ ਆ। ਹਾਂਜੀ, ਪਾਣੀ ਲਹਿੰਦਾ ਹੀ ਨਹੀਂ ਹੈਗਾ। ਚੱਲ ਚੱਲ ਪਾਣੀ ਚੱਲੀ ਜਾਂਦਾ। ਲਾਗੇ ਲਾਗੇ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਵਾ।
ਭਾਜੀ, ਕਿੰਨੇ ਕੁ ਦਿਨਾਂ ਤੋਂ ਜਿਹੜੀ ਪਾਣੀ ਦੀ ਮਾਰ ਤੁਸੀਂ ਝੱਲ ਰਹੇ ਹੋ ਜਿੱਦਾਂ ਮੰਡ ਖੇਤਰ ਦੇ ਵਿੱਚ, ਕਿੰਨੇ ਕੁ ਦਿਨ ਹੋ ਗਏ?
ਇਹ ਭਾਜੀ 15 ਦਿਨ ਹੋ ਗਏ ਨੇ ਪਾਣੀ ਆਏ ਨੂੰ, 15 ਦਿਨ ਹੋ ਗਏ ਨੇ।
ਅੱਛਾ।
ਪਾਣੀ ਘਟਿਆ ਹੀ ਨਹੀਂ ਗਾ।
ਮਤਲਬ ਵਧੀ ਜਾਂਦਾ?
ਵਧੀ ਜਾਂਦਾ ਵਾ।
ਕੱਲ੍ਹ ਦੇਖਿਆ ਜਾਵੇ ਤੇ ਕੱਲ੍ਹ ਸਾਡੇ ਸੁਣ ਜਾ ਕੇ ਪਾਣੀ ਦੀ ਮਾਰ ਜਿਹੜੀ ਘਟੀ ਹੈ ਥੋੜ੍ਹੀ ਜਿਹੀ।
ਤੇ ਅੱਜ ਫੇਰ ਵਧ ਗਈ ਆ।
ਅੱਜ ਫੇਰ?
ਅੱਜ ਫੇਰ ਵਧ ਗਈ ਆ।
ਕੀ ਲੱਗਦਾ ਕਿ ਹੁਣ ਪਾਣੀ ਘਟਣ ਦੇ ਆਸਾਰ ਲੱਗਦੇ ਤੁਹਾਨੂੰ ਗਾਂਹ, ਜਿੱਦਾਂ ਹੁਣ ਮੰਨ ਲਓ ਵਧਣ ਤੇ ਡਿਆ ਹੀ ਆ?
ਇਹਨਾਂ ਨੇ ਕੰਮ ਨਾ ਗਲਤ ਕੀਤਾ ਇਹਨਾਂ ਨੇ। ਜੇ ਇੱਕਦਮ ਸਾਰਾ ਪਾਣੀ ਛੱਡ ਦੇਣਾ ਪੂਰਾ ਇਹ, ਛੱਡ ਕੇ ਸਾਰਾ ਮਗਰੋਂ ਖਾਲੀ ਕਰਨ ਦੇ, ਫੇਰ ਜ਼ਿਮੀਂਦਾਰ ਬਚ ਜਾਣੇ।
ਹਾਂਜੀ ਭਾਜੀ, ਪਤਾ ਕਿੱਦਾਂ ਪਾਣੀ ਪਿੱਛੋਂ ਮਤਲਬ ਸਾਰਾ ਉਤਰ ਗਿਆ ਵਾ ਤੇ ਆਹ ਇੱਥੇ ਮਾੜਾ ਮਾੜਾ ਉਦਣ ਦਾ ਭਾਜੀ ਵਗੀ ਜਾਂਦਾ ਪਾਣੀ ਤੇ ਮਤਲਬ ਬਹੁਤ ਜ਼ਿਆਦਾ।
ਕੱਲ੍ਹ ਕਹਿੰਦੇ ਜੀ ਪਾਣੀ ਘਟ ਗਿਆ ਤੇ ਹੁਣ ਤੁਸੀਂ ਕਹਿੰਦੇ ਮਾੜਾ ਮਾੜਾ ਵਗਣ ਡਿਆ।
ਇਹ ਪਾਣੀ ਕੱਲ੍ਹ ਘਟ ਗਿਆ ਸੀ, ਅੱਜ ਫੇਰ ਪਾਣੀ ਆ ਗਿਆ ਬਹੁਤ ਜ਼ਿਆਦਾ।
ਪਿੱਛੋਂ ਪਾਣੀ ਹੋਰ ਡੈਮ ਤੋਂ ਛੱਡਿਆ ਹੋਏਗਾ?
ਪਿੱਛੋਂ ਛੱਡਿਆ ਸਾਰਾ। ਉਧਰ ਪਹਿਲਾਂ ਆਪਣੇ ਥੱਲੇ ਬੰਨੇ ਮਤਲਬ ਡੰਗਰ ਸਾਰੇ ਲੈ ਗਏ ਸੀ ਘਰ ਤੇ, ਮਤਲਬ ਫੇਰ ਨਾ ਲੈ ਕੇ ਡੰਗਰ ਆ ਗਏ ਆ ਉੱਥੋਂ ਦਰਿਆ ਦੇ ਵਿੱਚੋਂ।
ਪਹਿਲਾਂ ਤੁਸੀਂ ਲੈ ਗਏ ਸੀ ਆਪਣੇ ਡੇਰਿਆਂ ਤੇ, ਬਾਅਦ ਦੇ ਵਿੱਚ ਫੇਰ ਤੁਹਾਨੂੰ ਪਤਾ ਲੱਗਾ ਕਿ ਪਾਣੀ ਦਾ ਰੁਝਾਨ ਵਧਣ ਡਿਆ, ਇਸ ਕਰਕੇ ਫੇਰ ਤੁਸੀਂ ਧੁੱਸੀ ਦੇ ਹੀ ਆ ਗਏ।
ਹਾਂਜੀ, ਧੁੱਸੀ ਦੇ ਆ ਗਏ। ਅੱਜ ਹੀ ਖੜੇ ਉਹਨਾਂ ਨੇ, ਹੁਣ ਲੈ ਕੇ ਫੇਰ ਵਾਪਸ ਆਉਣ ਲੱਗੇ ਆ ਉਹ।
ਠੀਕ। ਜੇ ਡੰਗਰਾਂ ਦੀ ਗੱਲ ਕੀਤੀ ਹੈ, ਡੰਗਰਾਂ ਦੇ ਖਾਣ ਪੀਣ ਨੂੰ ਹੁਣ ਜਿੱਦਾਂ ਹਰਾ ਚਾਰੇ ਦੀ ਗੱਲ ਹੈ ਜਾਂ ਸੁੱਕੇ ਦੀ ਚਾਰੇ ਦੀ ਗੱਲ ਕਰ ਲਈਏ, ਕੋਈ ਹੈ, ਕੋਈ ਆਇਆ ਕੋਈ ਦੇਣ?
ਨਹੀਂ, ਹਰਾ ਹੁਰਾ ਤਾਂ ਦੇਣ ਆਇਆ ਨਹੀਂ, ਬਸ ਚੋਕਰ ਚਾਕਰ ਦੇਣ ਸਾਰੇ ਮਤਲਬ ਕੱਲ੍ਹ ਆਏ ਆ, ਦੇ ਕੇ ਗਏ ਆ ਚੋਕਰ ਚਾਕਰ। ਆਪਣਾ ਬੰਦਾ ਦੇ ਕੇ ਗਿਆ, ਮਤਲਬ ਘਰਾਂ ਵਿੱਚੋਂ ਪੈਸੇ ਪੂਸੇ ਮਤਲਬ ਕਰਕੇ, ਤੇ ਏਦਾਂ ਨਹੀਂ ਕੋਈ ਪਰ ਦੇ ਕੇ ਨਹੀਂ ਕੋਈ ਵੀ ਗਿਆ।
ਕਿੰਨੀ ਕੁ ਫਸਲ ਸੀ ਜਿਹੜੀ ਤੁਹਾਡੀ ਇਸ ਟਾਈਮ ਉੱਤੇ ਮੰਡ ਦੇ ਵਿੱਚ ਆ, ਮੰਡ ਖੇਤਰ ਦੇ ਵਿੱਚ ਆ, ਜਿਹੜੀ ਪਾਣੀ ਦੀ ਲਪੇਟ ਦੇ ਵਿੱਚ?
ਬਹੁਤ ਜ਼ਿਆਦਾ, ਹਜ਼ਾਰਾਂ ਹੀ ਏਕੜ ਆ ਮਤਲਬ ਜ਼ਮੀਨ ਆ ਜਿੱਦਾਂ।
ਤੁਹਾਡੀ ਮਾਲਕੀ ਕਿੰਨੀ?
ਮਾਲਕੀ ਆਪਣੀ ਆਪਣੇ ਤੇ ਉਦਾਂ ਚਲੋ ਬਚਾਈ, ਉੱਚਾ ਥਾਂ ਵਾ, ਜਾਂ ਜਿਹੜੇ ਦੂਸਰੇ ਲੋਕ ਆ ਪਿੰਡਾਂ ਵਾਲੇ ਤੇ ਜਿੱਦਾਂ ਦਰਿਆ ਦੇ ਵਿੱਚ, ਤੇ ਉਹਨਾਂ ਦਾ ਸਾਰਿਆਂ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ।
ਕਹਿੰਦੇ ਜੀ ਝੋਨੇ ਦੀ ਫਸਲ ਤੋਂ ਇਲਾਵਾ ਗੰਨੇ ਦੀ ਕਾਸ਼ਤ ਵੀ ਸੀ ਤੇ ਨਾਲ ਸਬਜ਼ੀਆਂ ਵੀ ਸੀ, ਉਹ ਵੀ ਬਿਲਕੁਲ ਹੀ ਕਹਿੰਦੇ ਜੀ।
ਬਿਲਕੁਲ ਹੀ ਜੀ, ਸਾਰਾ ਕੁਛ ਐਨ ਖਰਾਬ ਹੋ ਚੁੱਕਾ ਵਾ ਜੀ।
ਅੱਛਾ।
ਹਾਂਜੀ ਹਾਂਜੀ।
ਕਿਉਂਕਿ 2023 ਦੇ ਵਿੱਚ ਵੀ ਕਹਿੰਦੇ ਤੁਹਾਨੂੰ ਇਹ ਮਾਰ ਪਈ ਸੀ ਪਾਣੀ ਦੀ।
2023 ਦੇ ਵਿੱਚ ਤੇ ਮਤਲਬ ਮੰਡ ਦੇ ਵਿੱਚ ਕੁਛ ਨਹੀਂ ਰਿਹਾ। ਚਲੋ ਐਰਕੀ ਦੇ ਬਾਬੇ ਦੀ ਮਿਹਰ ਆ, ਥੋੜੀ ਬਹੁਤੀ ਫਸਲ ਬਚੀ ਆ।
ਪਰ ਦੇਖਿਆ ਜਾਵੇ ਤਾਂ ਜਿਹੜੀਆਂ ਉੱਚੀਆਂ ਪੈਲੀਆਂ ਨੇ ਜਿੱਥੇ, ਉੱਥੇ ਪਾਣੀ ਘੱਟ ਦੇਖਣ ਨੂੰ ਨਜ਼ਰ ਆ ਰਿਹਾ।
ਉਹ ਮਤਲਬ ਹਾਂਜੀ ਹਾਂਜੀ, ਨੀਵੀਆਂ ਪੈਲੀਆਂ ਦੇ ਵਿੱਚ ਆ ਜਿਹੜਾ ਤੁਸੀਂ ਬੰਨ ਦੇ ਨਾਲ ਨਾਲ ਉਦਣ ਦਾ ਹੀ ਪਾਣੀ ਵਗੀ ਜਾਂਦਾ ਜੀ।
ਨੀਵੀਆਂ ਪੈਲੀਆਂ 'ਚ। ਅੱਛਾ ਅੱਛਾ, ਇਹ ਜਿਹੜਾ ਪਾਣੀ ਦੇ ਉੱਤੋਂ ਵੱਟੋਂ ਥਾਣੀ ਪਾਣੀ ਜਿਹੜਾ ਜਾ ਰਿਹਾ।
ਹਾਂਜੀ, ਵੱਟਾਂ ਥਾਣੀ ਪਾਣੀ ਜਾਂਦਾ ਜੀ।
ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਕੀ ਹਾਲਾਤ ਨੇ ਪਾਣੀ ਦੇ ਇਸ ਟਾਈਮ ਮੰਡ ਖੇਤਰ ਦੇ ਵਿੱਚ, ਘਟਿਆ ਕਿ ਵਧਿਆ, ਇਹ ਦੱਸੋ ਨਾ ਹੁਣ।
ਪਾਣੀ ਵਧਣ ਡਿਆ ਇਸ ਟਾਈਮ ਤੇ ਹੁਣ। ਘਟਿਆ ਸੀ ਪਹਿਲਾਂ, ਵੱਧ ਗਿਆ ਫੇਰ।
ਕੱਲ ਦੀ ਖਬਰ ਸਾਨੂੰ ਸੁਣ ਚ ਆ ਰਹੀ, ਕਹਿੰਦੇ ਜੀ ਕੱਲ ਘਟ ਗਿਆ ਸੀ ਪਾਣੀ।
ਹਾਂਜੀ, ਅੱਜ ਵੱਧ ਗਿਆ।
ਅੱਜ ਵੱਧ ਗਿਆ ਪਾਣੀ। ਕਿੰਨੇ ਕੁ ਦਿਨ ਹੋ ਗਏ ਤੁਹਾਨੂੰ ਇੱਥੇ ਧੂਸੀ ਬੰਨ੍ਹ ਤੇ ਬੈਠਿਆਂ ਨੂੰ?
ਸਾਨੂੰ 12-13 ਦਿਨ ਹੋ ਗਏ।
ਹੈਂ? ਕਿੰਨੀ ਕੁ ਫਸਲ ਸੀ ਤੁਹਾਡੇ ਮੰਡ ਖੇਤਰ ਦੇ ਵਿੱਚ?
12-13 ਦਿਨ ਹੋ ਗਏ। ਮੰਡ ਖੇਤਰ ਤੇ ਤਾਂ ਬਹੁਤ, ਕੋਈ 10-20 ਕਿੱਲੇ।
ਟੋਟਲ ਕਿੰਨੀ ਕੁ ਫਸਲ, ਕਿੰਨਾ ਕੁ ਏਕੜ ਹੋਏਗਾ ਜਿੱਦਾਂ ਮਤਲਬ ਝੋਨੇ ਦੀ ਪਾਣੀ ਦੀ ਲਪੇਟ ਦੇ ਵਿੱਚ ਆਇਆ ਜਿਹੜਾ?
500 ਕਿੱਲਾ ਤਾਂ ਹੋਏਗਾ ਸਾਰੇ।
500 ਤੋਂ ਵੱਧ ਹੀ ਹੋਏਗਾ ਜਾਂ ਘੱਟ ਹੋਏਗਾ?
ਵੱਧ ਹੋਏਗਾ, ਵੱਧ ਹੀ ਹੋਏਗਾ।
ਝੋਨੇ ਦੀ ਫਸਲ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਫਸਲ ਜਿਹੜੀ ਇਸ ਟਾਈਮ ਖਰਾਬ ਹੋ ਚੁੱਕੀ?
ਫਸਲ ਤੇ ਆਮ ਪੱਠਾ ਤੱਥਾ ਵੀ ਬੀਜਿਆ ਸੀਗਾ, ਕਮਾਦ ਵੀ, ਸਬਜ਼ੀਆਂ ਵੀ ਲੱਗੀਆਂ ਸੀ। ਸਭ ਖਤਮ ਆ।
ਸੁੱਕਾ ਚਾਰਾ?
ਸੁੱਕਾ ਚਾਰਾ।
ਤੂੜੀ?
ਤੂੜੀ ਤੇ ਬਚੀ ਕੋਈ ਥੋੜ੍ਹੀ ਥੋੜ੍ਹੀ।
ਆਪਣੀ ਜਿੱਥੇ ਤੁਸੀਂ ਬੀਜੀ ਉਹ ਬਚ ਗਈ ਹੈ?
ਬਚ ਗਈ ਹੈ।
ਤੇ ਤੂੜੀ ਉੱਥੋਂ ਹੀ ਲਿਆ ਰਹੇ ਕਿ ਜਾਂ ਤੁਹਾਨੂੰ ਕੋਈ ਦੇ ਕੇ ਜਾ
ਤੂੜੀ ਬਾਹਰੋਂ ਆ ਰਹੀ ਆ, ਲੋਕਾਂ ਕੋਲ ਲਿਆਉਣ ਡਏ।
ਲੋਕਾਂ ਕੋਲ ਲਿਆਉਂਦੇ?
ਹਾਂਜੀ।
ਆਪਣੀ ਜਿਹੜੀ ਉੱਥੇ ਪਈ ਉਹ ਫਿਰ ਦੇਖਣ ਗਏ ਸੀ, ਮੌਕਾ ਦੇਖਣ ਤੁਸੀਂ ਗਏ ਸੀ?
ਉਹ ਉੱਥੇ, ਆਹੋ, ਉੱਥੇ ਤੇ ਫੇਰ ਗਏ ਸੀਗੇ।
ਕੋਈ ਆਇਆ ਪ੍ਰਸ਼ਾਸਨ ਦਾ ਅਧਿਕਾਰੀ ਇੱਥੇ ਤੁਹਾਡਾ?
ਇੱਥੇ ਉੱਥੇ ਮੌਕੇ ਤੇ ਨਹੀਂ ਪਹੁੰਚਿਆ, ਇੱਥੇ ਤੁਸੀਂ ਬੰਨ੍ਹ ਤੇ ਆਉਂਦੇ ਆ।
ਇੱਥੇ ਹੀ ਆਉਂਦੇ ਆ?
ਇੱਥੇ, ਇੱਥੇ।
ਪਹਿਲਾਂ ਪਾਣੀ ਬਹੁਤ ਜ਼ਿਆਦਾ ਚੜ੍ਹਿਆ ਸੀ।
ਕਿੱਥੇ ਰਹਿੰਦੇ?
ਅਸੀਂ ਉਹ ਮੰਡ 'ਚ ਹੀ ਰਹਿੰਦੇ ਆ, ਬਿਲਕੁਲ ਦਰਿਆ ਦੇ ਨਾਲ ਹੀ ਆ।
ਅੱਛਾ।
ਹਾਂਜੀ ਹਾਂਜੀ।
ਦਰਿਆ ਦੇ ਬਿਲਕੁਲ ਲਾਗੇ ਰਹਿੰਦੇ ਹੋ?
ਲਾਗੇ ਜੀ, ਨਾਲ ਹੀ ਪਾਣੀ ਸਾਡੇ ਬਿਲਕੁਲ ਵਗਣ ਡਿਆ ਵਾ।
ਕਿੰਨਾ ਕੁ ਪਾਣੀ ਜਿਹੜਾ ਉੱਥੇ ਇਸ ਟਾਈਮ?
ਪਾਣੀ ਇਸ ਟਾਈਮ ਤੇ ਹਾਂਜੀ ਹਾਂਜੀ, ਪਾਣੀ ਬਹੁਤ ਜ਼ਿਆਦਾ ਵਾ।
ਗਏ ਸੀ ਵੇਖਣ? ਅੱਛਾ।
ਪਾਣੀ ਹੁਣ ਫੇਰ ਬੰਨ੍ਹ ਨੂੰ ਆਣ ਕੇ ਲੱਗ ਗਿਆ ਵਾ।
ਅੱਛਾ।
ਹਾਂਜੀ।
ਤੇ ਕਾਫੀ ਪੈਲੀਆਂ ਦੀ ਫਸਲ ਦੀ ਗੱਲ ਕੀਤੀ ਜਾਏ, ਫਸਲ ਵੀ ਕਾਫੀ ਨੁਕਸਾਨੀ ਗਈ।
ਹਾਂਜੀ ਹਾਂਜੀ, ਬਹੁਤ ਜ਼ਿਆਦੀ ਜੀ। ਫਸਲ ਜਿਹੜੀ ਡੁੱਬ ਗਈ ਉਹ ਤੇ ਬਿਲਕੁਲ ਖਤਮ ਹੋ ਗਈ ਆ। ਕਈਆਂ ਠੋਕੇ ਠੇਕੇ ਤੇ ਪੈਲੀਆਂ ਲਈਆਂ 50-50 ਹਜ਼ਾਰ ਨੂੰ, ਉਹ ਵੀ ਬੇਕਾਰ ਵਿਚਾਰੇ।
ਗੰਨੇ ਦੀ ਕਾਸ਼ਤ ਦੀ ਗੱਲ ਕੀਤੀ ਜਾਵੇ ਜਾਂ ਸਬਜ਼ੀਆਂ ਕਾਫੀ ਉਹ ਵੀ ਪ੍ਰਭਾਵਿਤ ਹੋਈਆਂ ਨੇ।
ਬਿਲਕੁਲ ਜੀ ਬਿਲਕੁਲ, ਸਬਜ਼ੀ ਬਹੁਤ ਲਾਈ ਸੀ, ਗੰਨਾ ਬਹੁਤ ਲਾਇਆ ਸੀ, ਬਿਲਕੁਲ ਬਰਬਾਦ ਹੋ ਗਿਆ, ਯਾਨੀ ਕਿ ਵੀ ਰਹਿ ਹੀ ਕੱਖ ਨਹੀਂ ਗਿਆ। ਆਹ ਤੇ ਜਿਹੜੀ ਤੂੜੀ ਹੁਣ ਜੇ ਕੋਈ ਵੀਰ ਭਰਾ ਦੇ ਜਾਂਦਾ ਵਾ ਤੇ ਪਾ ਲੈਂਦੇ ਡੰਗਰਾਂ ਨੂੰ, ਨਹੀਂ ਤੇ ਫਿਰ ਪੱਠੇ ਵੀ ਕਿਸੇ ਕੋਲ ਮੰਗ ਤੰਗ ਕੇ, ਨਹੀਂ ਤੇ ਫਿਰ ਸੁੱਕੀ ਤੂੜੀ ਪਾਉਣ ਡਿਆ।
ਕਿੰਨੇ ਕੁ ਦਿਨ ਹੋ ਗਏ ਨੇ ਤੁਹਾਨੂੰ ਏਦਾਂ ਹੀ ਖੱਜਲ ਖਰਾਬ ਹੁੰਦੇ?
ਸਾਨੂੰ ਬਿਲਕੁਲ ਜੀ 12 ਜਾਂ 13 ਤੇ 13ਵਾਂ ਦਿਨ ਹੋ ਗਿਆ ਜੀ।
13 ਦਿਨ ਹੋ ਗਏ ਤੁਸੀਂ ਬੰਨ੍ਹ ਤੇ ਬੈਠੇ ਹੋ?
ਹਾਂਜੀ ਹਾਂਜੀ।
ਠੀਕ। ਕੋਈ ਬਿੱਲਾ ਸੁੱਕਾ ਕੋਈ ਆਇਆ ਕੋਈ?
ਨਾ ਜੀ ਨਾ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ। ਇੱਕ ਵੀਰ, ਸਾਡੇ ਵੀਰ ਭਰਾ ਇੱਕ ਆਇਆ ਗਵਾਂਢੀ ਵਿਚਾਰਾ, ਉਹਨੇ ਤਰਲਾ ਮਿੰਨਤ ਵਿਚਾਰੇ ਦਾ ਕੀਤਾ, ਆਹ ਉਹ ਤੂੜੀ ਛੱਡ ਗਿਆ ਸਾਡੇ ਕੋਲ, ਕਹਿੰਦਾ ਜਿੰਨੀ ਚਰਦੀ ਚਾਰ ਲਓ, ਕੋਈ ਗੱਲ
ਤੁਹਾਡੇ ਮੰਡ ਖੇਤਰ ਦੇ ਵਿੱਚ ਡੇਰੇ ਸੀ ਜਾਂ ਘਰ ਸੀ, ਉੱਥੇ ਤੂੜੀ ਦੇ ਹਾਲਾਤ ਕਿੱਦਾਂ ਦੇ ਆ ਜਾਂ ਪੱਠੇ ਦੇ ਹਾਲਾਤ ਕਿੱਦਾਂ ਦੇ ਆ?
ਪੱਠੇ ਤੇ ਬਿਲਕੁਲ ਜੀ ਗਲ ਗਏ ਆ, ਖਤਮ ਹੋ ਗਿਆ ਜੀ ਪੱਠੇ ਉੱਥੋਂ।
ਪੱਠੇ ਖਤਮ ਹੋ ਗਏ।
ਹਾਂਜੀ।
ਬਿਲਕੁਲ। ਤੂੜੀ ਜਿਹੜੀ ਤੂੜੀ ਜਿਹੜੀ ਆ ਹੁਣ ਇਸ ਟਾਈਮ ਤੇ ਪਾਣੀ ਜੇ ਜ਼ਿਆਦਾ ਚੜ ਗਿਆ ਤੇ ਘੱਟੋ ਘੱਟ ਵੀ ਉਹ ਅੱਧੀ ਅੱਧੀ ਤੂੜੀ ਤੇ ਖਰਾਬ ਬਿਲਕੁਲ ਗਲ ਜਾਣੀ ਆ।
ਤੂੜੀ ਸੁੱਕਾ। ਪਿਛਲੇ 2023 ਦੇ ਵਿੱਚ ਵੀ ਇਹੀ?
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਤੂੜੀ
ਲੱਗਦਾ ਕਿ ਹੁਣ ਪਾਣੀ ਦਾ ਸਾਰ ਵਧੇਗਾ ਜਾਂ ਤੁਹਾਨੂੰ ਕੀ ਲੱਗਦਾ?
ਸਾਨੂੰ ਤੇ ਜਿੱਦਾਂ ਹੁਣ ਖਬਰਾਂ ਸੁਣਦੇ ਅਸੀਂ ਆਪਣੀਆਂ ਵੀ, ਜਿੱਦਾਂ ਪਿੱਛੋਂ ਖਬਰਾਂ ਆਉਣ ਡੀਆਂ ਵੀ ਪੌਂਗ ਡੈਮ ਦਾ ਪਾਣੀ ਵੱਧ ਗਿਆ ਹੋਇਆ, ਪਾਣੀ ਉਹਨਾਂ ਕਿਸੇ ਵੇਲੇ ਵੀ ਛੱਡ ਦੇਣਾ। ਸਾਨੂੰ ਇਸ ਕਰਕੇ ਖਤਰਾ ਹੀ ਖਤਰਾ ਜੀ ਹੁਣ ਬਿਲਕੁਲ ਜੀ ਪਾਣੀ ਦਾ। ਤੇ ਸਾਨੂੰ ਬਿਲਕੁਲ ਅਸੀਂ ਇਸੇ ਕਰਕੇ ਹੁਣ ਉਧਰ ਨੂੰ ਜਾਣ ਦਾ ਅਜੇ ਕੋਈ ਪ੍ਰੋਗਰਾਮ ਨਹੀਂ ਸਾਡਾ ਬਣ ਡਿਆ।
ਤੇ ਰਾਤ ਨੂੰ ਫਿਰ ਡੰਗਰਾਂ ਦੇ ਕੋਲ ਤੁਸੀਂ ਰਹਿੰਦੇ ਹੋ ਆਪ ਖੁਦ?
ਹਾਂਜੀ, ਬਿਲਕੁਲ ਜੀ, ਅਸੀਂ ਇੱਥੇ ਰਹਿੰਦੇ ਹਾਂ ਬਿਲਕੁਲ ਡੰਗਰਾਂ ਦੇ ਵਿੱਚ।
ਅਫਵਾਹਾਂ ਵੀ ਹੋ ਜਾਂਦੀਆਂ, ਤੁਸੀਂ ਇਸ ਟਾਈਮ ਤੁਸੀਂ ਬੰਨ ਦੇ ਉੱਤੇ ਬੈਠੇ।
ਹਾਂਜੀ।